ਦੇ ਲੋਕ ਜੁੜੇ ਸਨ। ਗਿਆਰਾਂ ਮੱਘਰ ਸਤਾਰਾਂ ਸੌ ਬੱਤੀ ਨੂੰ ਵੀਰਵਾਰ ਪੂਰਨਮਾਸ਼ੀ ਵਾਲੇ ਦਿਨ ਤੀਜੇ ਪਹਿਰ ਹਿੰਦੁਸਤਾਨ ਦੀ ਚਾਦਰ ਬਣਨ ਲਈ ਸਤਿਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਇਸ ਤਰ੍ਹਾਂ ਕੁਰਬਾਨੀ ਕਰ ਗਏ।
ਆਇਆ ਸੰਮਤ ਸਤਾਰਾਂ ਸੌ ਤੇ ਬੱਤੀ ਏ, ਦਿਨ ਹੈ ਸੀ ਵੀਰਵਾਰ ਦਾ ਗਿਆਰਾਂ ਮੱਘਰ, ਮੱਘਰ ਮੱਘਰ ਸੁਦੀ ਪੰਚਮੀ, ਦਿੱਲੀ ਵਿੱਚ ਚੌਂਕ ਚਾਂਦਨੀ ਸਾਰੇ ਸ਼ਹਿਰ ਦਾ।
ਓ ਸਾਰੇ ਸ਼ਹਿਰ ਦਾ ਇਕੱਠ ਬਹੁਤ ਭਾਰਾ, ਬੰਦ ਸੀ ਬਾਜ਼ਾਰ ਆਮ ਤਾਂ ਓਏ ਖੂਨੀ ਸਾਕਾ ਏ, ਸਾਕਾ ਏ ਤੱਕਣ ਸਭ ਜੋੜ ਗਏ, ਆਏ ਕਈ ਪ੍ਰੇਮੀ ਸ਼ਰਾਬ ਦੇ ਪੈਗ ਪੀਤੇ ਨੇ।
ਉਹ ਪੈਗ ਪੀਤੇ ਨੇ ਦੁੰਬੇ ਵੀ ਆਏ ਖਾ ਕੇ, ਪੀਤੇ ਨੇ ਦੁੰਬੇ ਵੀ ਆਏ ਖਾ ਕੇ, ਤੇ ਕਹਿੰਦੇ ਜੱਗ ਦੀ ਨੀ ਕਰਨਾ ਵਿੱਚ ਖੁਸ਼ੀ ਦੇ, ਖੁਸ਼ੀ ਦੇ ਪਾਵ ਦੇ ਜੱਲੀਆਂ, ਕਹਿੰਦੇ ਸੁਭਾਗਾ ਦਿਨ ਹੈ ਜਿਹੜੇ ਪੰਡਤ।
ਉਹ ਜਿਹੜੇ ਪੰਡਤ ਦੁਖੀ ਸੀ ਕੁਝ ਆਏ, ਪੰਡਤ ਦੁਖੀ ਸੀ ਕੁਝ ਆਏ, ਤੁਰਕਾਂ ਦਾ ਜ਼ੋਰ ਵੇਖ ਕੇ ਨੀਵੀਂ ਪਾਉਂਦੇ, ਪਾਉਂਦੇ ਕਹੇ ਨੀ ਕੁਝ ਸਕਦੇ, ਰਾਮ ਨੂੰ ਦਿਲੀ ਨੇ ਰੱਟਦੇ ਕਦੇ ਕਹਿੰਦੇ ਤੂੰ।
ਉਹ ਕਦੇ ਕਹਿੰਦੇ ਤੂੰ ਰਮੁੰਜ ਸਭ ਸਮਝੇ, ਉਹ ਕਹਿੰਦੇ ਤੂੰ ਰਮੁੰਜ ਸਭ ਸਮਝੇ, ਨੌਵੇਂ ਗੁਰੂ ਪਤ ਰੱਖ ਲਈ ਕਹੇ ਬੋਲ ਜੋ, ਬੋਲ ਜੋ ਅਨੰਦਪੁਰ ਮੁਖ ਤੋਂ ਅੱਜ ਪਾਲ ਕੇ ਵਿਖਾ ਦਿਓ ਇਹ ਚਰਾਂ ਨੂੰ।
ਓਹ ਇਹ ਚਰਾਂ ਨੂੰ ਸ਼ਰਾ ਦਾ ਕਾਜ ਪੁੱਜਿਆ, ਲਾਲ ਜੀ ਕਿਤਾਬ ਫੋਲਦਾ ਉਹ ਮੱਥੇ ਵੱਟ ਪਾ ਵੱਟ ਪਾਇਆ ਰੰਗਾ ਤੱਕ ਰਿਆ ਸੀ, ਕਾਜੀ ਮੁਖੋਂ ਕਹਿੰਦਾ ਬੋਲ ਕੇ ਉਹ ਨਾਲ ਤੇਗ ਦੇ।
ਜੀ ਗਲਾ। ਉਹ ਨਾਲ ਤੇਗ ਚਟਕਾਓ ਛਰਾ ਦੱਸਦੀ, ਤੇਗ ਚਟਕਾਓ ਛਰਾ ਦੱਸਦੀ, ਜਲਦੀ ਹੁਕਮ ਹੋ ਗਿਆ ਨੌਵੇਂ ਪਾਤਸ਼ਾਹ, ਪਾਤਸ਼ਾਹ ਪੜਨ ਮੁਖ ਜੱਪੂ ਜੀ, ਮਸਤ ਸਮਾਧੀ ਲਾਏ ਕੇ ਸਮਾਣੇ ਵਾਲਾ ਜੋ।
ਉਹ ਸਮਾਣੇ ਵਾਲਾ ਜੋ ਜਲਾਲਦੀਨ ਪੁੱਜਿਆ, ਨੰਗੀ ਤਲਵਾਰ ਫਾੜ ਕੇ ਉਹ ਨਿਗਾਹ ਲੱਗੀ ਸੀ, ਲੱਗੀ ਸੀ ਗੁਰਾਂ ਦੇ ਵੱਲੇ ਕੁੱਲ ਦੀ, ਵੇਖ ਕੇ ਤੁਰਕ ਹੱਸਦੇ ਉਹ ਦੁਖੀ ਪੰਡਤ।
ਉਹ ਦੁਖੀ ਪੰਡਤ ਉੱਚੀ ਨੀ ਬੋਲ ਸਕਦੇ, ਦਿਸਦਾ ਧਰਮ ਮੁੱਕਿਆ ਵੇਖੋ ਗੁਰੂ ਜੀ, ਗੁਰੂ ਜੀ ਰਾਏ ਸੀ ਪਾਠ ਕਰਦੇ, ਆਏ ਜੋ ਧਰਮ ਰੱਖਣੇ ਜੜ ਮੁਗਲ।
ਉਹ ਜੜ ਮੁਗਲ ਰਾਜ ਦੀ ਪੁੱਟਣੀ, ਮੁਗਲ ਰਾਜ ਦੀ ਪੁੱਟਣੀ, ਦੇ ਕੇ ਕੁਰਬਾਨੀ ਸੀਸ ਦੀ ਉਹ ਤੱਕ ਰਿਆ ਸੀ, ਰਿਆ ਸੀ ਜਲਾਦ ਕਾਜੀ ਵੱਲ ਨੂੰ, ਜਪੁ ਜੀ ਦਾ ਭੋਗ ਪੈ ਗਿਆ ਉਹ ਝੱਟ ਵੇਖ ਕੇ।
ਉਹ ਝੱਟ ਵੇਖ ਕੇ ਅਛਾਰਾ ਤੇਗ ਮਾਰੇ, ਉਹ ਵੇਖ ਕੇ ਅਛਾਰਾ ਤੇਗ ਮਾਰੇ, ਤੇ ਧੜੋਂ ਸੀਸ ਵੱਖ ਹੋ ਗਿਆ ਆਈ ਕਹਿਰ ਦੀ, ਕਹਿਰ ਦੀ ਹਨੇਰੀ ਇੱਕ ਐਸੀ, ਸਭ ਦੀਆਂ ਹੁੱਛਾਂ ਭੁੱਲੀਆਂ ਵੇਖ ਸੂਰਜ।
ਆ ਵੇਖ ਸੂਰਜ ਗਰੂਬ ਝੱਟ ਹੋ ਗਿਆ, ਖੁੱਲ ਗਈ ਸਮਾਧੀ ਸ਼ਿਵਾ ਦੀ ਉਹ ਤੀਨ ਲੋਕ ਚ, ਲੋਕ ਚੁੱਪ ਚਾਲੇ ਐਸਾ ਆਇਆ, ਜਾਬਰਾਂ ਦਾ ਦਿਲ ਕੰਬਿਆ, ਉਹ ਜਿਹੜੇ ਕਹਿੰਦੇ ਸੀ,
ਉਹ ਜਿਹੜੇ ਕਹਿੰਦੇ ਸੀ ਵਰਨ ਇੱਕ ਕਰਨਾ, ਕਹਿੰਦੇ ਸੀ ਵਰਨ ਇੱਕ ਕਰਨਾ, ਤੇ ਨਾਵਾਂ ਗੁਰੂ ਦੀ ਨਿਕਾਰ ਕੇ, ਪਰ ਮਸਤਾ ਮਸਤਾ ਗੁਰਾਂ ਨੇ ਅੱਠ ਛੱਡਿਆ, ਛਰਾ ਦੀ ਜੋ ਤੇਜ ਅਗਨੀ ਉਹ ਠਾਰ ਗਏ।
ਉਹ ਠਾਰ ਗਏ, ਸੀਸ ਦੇ ਕੇ ਡੁੱਬੀ ਹਿੰਦ ਦੇ ਬੇੜੇ ਤਾਰ ਗਏ।